ਤਾਂ ਡਾਕਟਰ ਹਰਸ਼ਿੰਦਰ ਕੌਰ ਨੇ ANB ਨਿਊਜ਼ ਦੇ ਨਾਲ ਖਾਸ ਗੱਲਬਾਤ ਕਰਦਿਆਂ ਕਿਹਾ ਕਿ ਅਜੇ ਵੀ ਔਰਤਾਂ ਦੇ ਨਾਲ ਵਿਤਕਰਾ ਕੀਤਾ ਜਾਂਦਾ ਹੈ, ਚਾਹੇ ਭਾਰਤ ਦੇਸ਼ ਦੀ ਗੱਲ ਕੀਤੀ ਜਾਵੇ ਜਾਂ ਬਾਹਰਲੇ ਦੇਸ਼ਾਂ ਦੀ। ਬਹੁਤੇ ਮੁਲਕਾਂ ਦੇ ਵਿੱਚ ਔਰਤਾਂ ਅਜੇ ਵੀ ਗੁਲਾਮ ਨੇ। ਤਾਂ ਹੋਰ ਉਹਨਾਂ ਨੇ ਕੀ ਕੁਝ ਖਾਸ ਚਰਚਾ ਕੀਤੀ ਹੈ, ਆਓ ਜਾਣਦੇ ਹਾਂ।
ਬਕਾਇਦਾ ਚੰਡੀਗੜ੍ਹ ਵਿੱਚ ਸੈਮੀਨਾਰ ਹੋਇਆ। ਕੀ ਮਾਮਲਾ, ਕੀ ਪੰਜਾਬ ਦੇ ਵਿੱਚ ਹਾਲਾਤ ਹੋਰ ਨੇ ਹੋਰ ਜੋ ਸੂਬਿਆਂ ਨਾਲੋਂ? ਇਹਦੇ ਬਾਰੇ ਡਾਕਟਰ ਹਰਸਿੰਦਰ ਕੌਰ ਨਾਲ ਗੱਲ ਕਰਦੇ ਹਾਂ, ਜੋ ਇੱਥੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਸੀ। ਮੈਮ, ਸਵਾਗਤ ਹੈ ਤੁਹਾਡਾ, ਤੇ ਕੀ ਕਹਿਣਾ ਚਾਹੋਗੇ ਕਿ ਵਾਕਈ ਔਰਤਾਂ ਨਾਲ ਪੰਜਾਬ ਦੇ ਵਿੱਚ ਧੱਕਾ, ਵਿਤਕਰੇ ਦੀ ਗੱਲ ਚੱਲ ਰਹੀ ਹੈ?
ਦੇਖੋ, ਔਰਤਾਂ ਨਾਲ ਧੱਕਾ ਨਾ ਸਿਰਫ ਭਾਰਤ ਵਿੱਚ ਬਲਕਿ ਬਾਹਰਲੇ ਮੁਲਕਾਂ ਵਿੱਚ ਵੀ ਬਹੁਤ ਹੈ। ਜੇ ਆਪਾਂ ਭਾਰਤ ਜਾਂ ਆਪਣੇ ਮੁਲਕ ਨੂੰ ਜਾਂ ਮੈਂ ਪੰਜਾਬ ਨੂੰ ਨੀਵਾਂ ਵੇਖਾਂ ਤਾਂ ਮੈਨੂੰ ਲੱਗਦਾ ਉਸ ਤੋਂ ਪਹਿਲਾਂ ਮੈਨੂੰ ਝਾਤ ਮਾਰਨੀ ਪਏਗੀ ਅਫਗਾਨਿਸਤਾਨ ਵੱਲ, ਕਿਉਂਕਿ ਔਰਤ ਦੁਨੀਆ ਭਰ ਵਿੱਚ ਕਦੇ ਵੀ ਕਿਸੇ ਮੁਲਕ ਦੀ ਸਰਹੱਦਾਂ ਦੇ ਨਾਲ ਉਹਦੀ ਇੱਜ਼ਤ ਨਹੀਂ ਬਣਦੀ। ਔਰਤ ਨੂੰ ਔਰਤ ਹੀ ਗਿਣਿਆ ਜਾਂਦਾ। ਮੁਲਕ ਦੇ ਉੱਤੇ ਜੇ ਹੱਲੇ ਹੋਣਗੇ ਤਾਂ ਵੀ ਸ਼ਿਕਾਰ ਔਰਤ ਹੁੰਦੀ ਜੇ। ਸੋ ਜੇ ਆਪਾਂ ਅੱਜ ਦੇ ਦਿਨ ਝਾਤ ਮਾਰੀਏ ਤਾਂ ਅਫਗਾਨਿਸਤਾਨ ਵਿੱਚ ਔਰਤ ਦਾ ਜਿਸ ਢੰਗ ਨਾਲ ਸ਼ੋਸ਼ਣ ਹੋ ਰਿਹਾ ਹੈ, ਉਸ ਤੋਂ ਮੇਰਾ ਖਿਆਲ ਹੈ ਅਸੀਂ ਕਿਤੇ ਉਤਾਂਹ। ਪਰ ਜਿੱਥੋਂ ਤੱਕ ਅਸੀਂ ਗੱਲ ਕਰੀਏ ਆਪਣੇ ਮੁਲਕ ਦੀ, ਤਾਂ ਸਾਡੇ ਮੁਲਕ ਵਿੱਚ ਔਰਤਾਂ ਦੇ ਉੱਤੇ ਹਿੰਸਾ ਹੋਣੀ ਜਾਂ ਔਰਤਾਂ ਦੇ ਪ੍ਰਤੀ ਜੋ ਸੋਚ ਹੋਣੀ, ਭਾਵੇਂ ਉਹ ਵੱਡੀ ਪੱਧਰ ਤੇ ਅਸੀਂ ਦੇਖ ਸਕਦੇ ਹਾਂ ਕਿ ਉਨੀ ਉਚਾਈ ਤੱਕ ਨਹੀਂ ਪਹੁੰਚੀ, ਪਰ ਮੈਂ ਫਿਰ ਵੀ ਸ਼ਾਬਾਸ਼ੀ ਦੇਣਾ ਚਾਹੁੰਦੀ ਹਾਂ ਕਿ ਬਹੁਤ ਸਾਰੇ ਪਿਓ, ਬਹੁਤ ਸਾਰੇ ਪੁੱਤਰ, ਬਹੁਤ ਸਾਰੇ ਪਤੀ ਅਜਿਹੇ ਨੇ ਜਿਹੜੇ ਫਖਰ ਕਰਦੇ ਨੇ ਵੀ ਉਹ ਆਪਣੀਆਂ ਮਾਵਾਂ ਤੇ ਵੀ, ਆਪਣੀਆਂ ਭੈਣਾਂ ਤੇ ਵੀ, ਧੀਆਂ ਤੇ ਵੀ। ਇੱਥੋਂ ਤੱਕ ਕਿ ਜਦੋਂ ਕੁਛ ਪਿਓਆਂ ਦਾ ਇਹ ਕਹਿਣਾ ਕਿ ਸਾਡੇ ਇੱਕੋ ਹੀ ਧੀ ਹੈ, ਅਸੀਂ ਦੂਜਾ ਹੋਰ ਕੋਈ ਚਾਹੁੰਦੇ ਹੀ ਨਹੀਂ ਕਿ ਕਿਤੇ ਸਾਡੇ ਮਨਾਂ ਵਿੱਚ ਕੋਈ ਵਿਤਕਰਾ ਨਾ ਹੋਏ, ਅਸੀਂ ਚਾਹੁੰਦੇ ਹਾਂ ਇਹਨੂੰ ਹੀ ਉੱਚੀ ਉਡਾਣ ਮਿਲ ਸਕੇ, ਤਾਂ ਤੁਸੀਂ ਸਮਝ ਸਕਦੇ ਹੋ ਕਿ ਮਾੜੇ ਲੋਕ ਹੈ ਨਹੀਂ ਇੱਥੇ, ਬਹੁਤ ਚੰਗੇ ਲੋਕ ਨੇ। ਸਿਰਫ ਜੋ ਆਪਣੀ ਚੁੱਪੀ ਤੋੜ ਦੇਣ ਤਾਂ ਫਿਰ ਅਸੀਂ ਰਲ ਮਿਲ ਕੇ ਜ਼ਰੂਰ ਬਹੁਤ ਬਹੁਤ ਸਾਰੀਆਂ ਚੀਜ਼ਾਂ ਠੀਕ ਕਰ ਸਕਦੇ ਹਾਂ। ਮਿਸਾਲ ਵਜੋਂ ਜੇ ਇੱਕ ਟੱਬਰ ਆਪਣੀ ਧੀ ਮਾਰਦਾ ਕੁੱਖ ਵਿੱਚ, ਤਾਂ ਇੱਕੋ ਹੀ ਪਲ ਲੱਗਣਾ ਜੇ ਕਹਿਣਾ ਅਸੀਂ ਸਾਰਿਆਂ ਨੇ ਅਸੀਂ ਨੂੰਹ ਦੇਣੀ ਨਹੀਂ ਉਸ ਘਰ ਵਿੱਚ, ਤਾਂ ਯਕੀਨਨ ਉਹ ਗੱਲ ਉਸੇ ਦਿਨ ਮੁੱਕ ਸਕਦੀ ਹੈ।
ਪੰਜਾਬ ਦਾ ਫਰਕ ਹੈ ਹੋਰਨਾਂ ਸੂਬਿਆਂ ਨਾਲੋਂ, ਕਿਉਂਕਿ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਰਹੀ ਆ, ਕਾਫੀ ਮਤਲਬ ਇੱਜ਼ਤ ਬਖਸ਼ੀ ਗਈ ਹੈ ਗੁਰੂਆਂ ਵੱਲੋਂ ਔਰਤ ਜਾਤੀ ਨੂੰ।
ਜੇ ਆਪਾਂ ਉਸ ਤਰੀਕੇ ਗੱਲ ਕਰੀਏ ਕਿ ਪੰਜਾਬ ਅੰਦਰ ਔਰਤਾਂ ਦਾ ਜੇ ਹਾਲ ਤੁਸੀਂ ਪੁੱਛਣਾ ਚਾਹੋ ਤਾਂ ਯਕੀਨਨ ਵੱਡੀ ਪੱਧਰ ਤੇ ਔਰਤਾਂ ਨੂੰ ਉਹ ਇੱਜ਼ਤ ਨਹੀਂ ਮਿਲ ਰਹੀ, ਕਿਉਂਕਿ ਸਾਡੇ ਕੋਲ ਘਰੇਲੂ ਹਿੰਸਾ ਦੇ ਕੇਸ ਘਟੇ ਨਹੀਂ ਹੈ, ਕੁੱਖ ਵਿੱਚ ਔਰਤਾਂ ਦਾ ਮਾਰਨਾ ਘਟਿਆ ਨਹੀਂ ਹੈ, ਘਰਾਂ ਵਿੱਚ ਜੋ ਛੋਟੀਆਂ ਬੇਟੀਆਂ ਨੇ ਨਾਬਾਲਗ, ਉਹਨਾਂ ਦਾ ਸਰੀਰਕ ਸ਼ੋਸ਼ਣ ਵੀ ਹੋ ਰਿਹਾ, ਇੱਥੋਂ ਤੱਕ ਕਿ ਸਾਡੇ ਬੇਟਿਆਂ ਦਾ ਵੀ ਜੋ ਨਾਬਾਲਗ ਨੇ ਉਹਨਾਂ ਦਾ ਵੀ ਘਰਾਂ ਵਿੱਚ ਸ਼ੋਸ਼ਣ ਹੋ ਰਿਹਾ ਹੈ।
ਤੇ ਫਿਰ ਉਸ ਤੋਂ ਬਾਅਦ ਜਿਸ ਢੰਗ ਦੀ ਅੱਜ ਦਾਜ ਦੇ ਖਾਤਰ ਕਤਲ ਹੋ ਰਹੇ ਨੇ, ਉਹਨਾਂ 'ਚ ਵੀ ਕਮੀ ਨਹੀਂ ਹੈ। ਤੇ ਜੇ ਝਾਤ ਮਾਰਨਾ ਚਾਹਾਂਗੇ ਅਸੀਂ ਬਾਹਰ, ਮੈਨੂੰ ਲੱਗਦਾ ਮੈਂ ਤੁਹਾਨੂੰ ਵੀ ਇਹ ਸਵਾਲ ਪੁੱਛਾਂ, ਰਾਤ ਨੂੰ 12 ਵਜੇ ਤੁਹਾਡੀ ਧੀ ਇਕੱਲੀ ਆਉਂਦੀ ਹੈ, ਸੁਰੱਖਿਅਤ ਮਹਿਸੂਸ ਕਰੇਗੀ ਜਾਂ ਨਹੀਂ? ਉੱਥੋਂ ਹੀ ਅੰਦਾਜ਼ਾ ਹੋ ਜਾਂਦਾ ਕਿ ਅਸੀਂ ਕਿਹੋ ਜਿਹੇ ਬਾਜ਼ਾਰ ਰੱਖੇ ਨੇ, ਕਿਹੋ ਜਿਹੀਆਂ ਗਲੀਆਂ ਰੱਖੀਆਂ ਨੇ। ਪਰ ਉਹਨਾਂ ਗਲੀਆਂ ਦੇ ਵਿੱਚ ਕੌਣ ਹੈ ਜਿਹੜਾ ਉਹਨਾਂ 'ਤੇ ਹੱਲਾ ਬੋਲਦਾ ਹੈ? ਕਿਸੇ ਮਾਂ ਦੇ ਕੁੱਖੋਂ ਬੱਚਾ ਉਹ ਜੰਮਿਆ ਹੀ ਸੀ ਨਾ। ਇਹਦਾ ਮਤਲਬ ਹੈ ਜ਼ਿੰਮੇਵਾਰੀ ਅੱਜ ਮਾਵਾਂ ਨੂੰ ਚੁੱਕਣੀ ਪੈਣੀ ਹੈ ਕਿ ਆਪਣੇ ਪੁੱਤਰਾਂ ਨੂੰ ਸਹੀ ਸੇਧ ਦੇ ਦੇਣ ਕਿ ਜੋ ਬਾਹਰ ਹੈ ਉਹ ਵੀ ਭੈਣ ਹੀ ਸਮਝ ਜਿਵੇਂ ਘਰ ਦੇ ਅੰਦਰਲੀ ਹੈ।
ਇਹਨਾਂ ਦਿਨਾਂ ਦੌਰਾਨ ਕਲਕੱਤਾ ਕੇਸ ਕਾਫੀ ਚਰਚਾ ਵਿੱਚ ਹੈ, ਉਮਰ ਕੈਦ ਸੁਣਾਈ ਗਈ ਹੈ ਮੇਨ ਮੁਲਜ਼ਮ ਨੂੰ, ਉਹਦੇ ਬਾਰੇ ਤੁਹਾਡਾ ਕੀ ਵਿਚਾਰ?
ਬਿਲਕੁਲ, ਮੈਂ ਚਾਹੁੰਦੀ ਹਾਂ ਕਿ ਉਮਰ ਕੈਦ ਹੀ ਰਵੇ, ਕਿਉਂਕਿ ਫਾਂਸੀ ਨਾਲ ਉਹਦਾ ਉਹ ਜੁਰਮ ਜੋ ਉਹਨੇ ਕੀਤਾ ਉਹ ਤਾਂ ਪਲ ਛਿਨ ਦੀ ਗੱਲ ਹੈ, ਉਹ ਖਤਮ ਹੋ ਜਾਏਗਾ। ਉਹਨੂੰ ਸਾਰੀ ਉਮਰ ਉਹ ਸੋਚਣਾ ਚਾਹੀਦਾ ਕਿ ਗਲਤ ਸੀ, ਤੇ ਫਿਰ ਉਹ ਵਾਰ-ਵਾਰ ਉਹਦੀ ਖਬਰ ਚੁੱਕਣੀ ਚਾਹੀਦੀ ਹੈ ਦੱਸਣ ਲਈ ਕਿ ਉਹ ਹੁਣ ਇਸ ਹਾਲ ਵਿੱਚ ਇਸ ਉਮਰ ਤੱਕ ਪਹੁੰਚਿਆ ਤੇ ਉਹਨੂੰ ਹੁਣ ਅੰਦਰ ਮਾੜਾ ਮਹਿਸੂਸ ਹੋ ਰਿਹਾ, ਤਾਂ ਕਿ ਜਿਹੜੇ ਹੋਰ ਇਹ ਕਾਰਾ ਕਰਨ ਉਹਨਾਂ ਨੂੰ ਦਿਸੇ ਵੀ ਸੋਚਣ ਤੋਂ ਪਹਿਲਾਂ ਕਿ ਇਹ ਜ਼ੁਲਮ ਹੋ ਸਕਦਾ।
ਅੱਜ ਦੇ ਸਮਾਗਮ ਬਾਰੇ ਕੀ ਕਹਿਣਾ ਚਾਹੋਗੇ? ਕਾਫੀ ਚਰਚਾ ਹੋਈ ਹੈ।
ਜੀ ਬਿਲਕੁਲ, ਇਹ ਬਹੁਤ ਚੰਗੀ ਗੱਲ ਹੈ ਕਿ ਤੁਸੀਂ ਹੱਲਾਸ਼ੇਰੀ ਔਰਤਾਂ ਨੂੰ ਦਿੱਤੀ ਜਾਵੇ। ਖਾਸ ਤੌਰ 'ਤੇ ਅਹਿਮ ਗੱਲ ਇਹ ਹੈ ਕਿ ਉਹਨਾਂ ਨੂੰ ਕੰਮ ਵੱਲ ਲਾਉਣਾ, ਯਾਨੀ ਉਹ ਔਰਤਾਂ ਜੇ ਆਪਣੇ ਨੌਕਰੀ ਕਰਨ ਨੂੰ ਨਿਕਲਣਗੀਆਂ, ਕਮਾਉਣਗੀਆਂ, ਘਰ ਵਿੱਚ ਤਾਂ ਇੱਜ਼ਤ ਹੋਏਗੀ, ਬਾਹਰ ਵੀ ਹੋਏਗੀ, ਪਰ ਉਹ ਜੋ ਯੋਗਦਾਨ ਬਰਾਬਰ ਸਮਾਜ ਵਿੱਚ ਪੈਂਦਾ ਜੇ, ਉਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਸੋ ਕੋਸ਼ਿਸ਼ ਕਰੀਏ ਕਿ ਇਹ ਚੀਜ਼ ਕਿ ਕਿਸੇ ਨੂੰ ਅਸੀਂ ਕੰਮ ਲਾ ਸਕੀਏ, ਕਿਸੇ ਦਾ ਘਰ-ਬਾਰ ਚੱਲਦਾ ਕਰ ਸਕੀਏ, ਇਹ ਤਾਂ ਪਰਮਾਤਮਾ ਦੀ ਦੇਣ ਹੁੰਦੀ ਹੈ। ਕਿਸੇ ਨੂੰ ਯਾਨੀ ਕੰਮ ਕਰਨ ਜੋਗਾ ਬਣਾ ਦੇਣਾ ਬਹੁਤ ਵੱਡੀ ਗੱਲ ਹੁੰਦੀ ਹੈ।
ਠੀਕ ਹੈ ਜੀ, ਧੰਨਵਾਦ।
ਬਹੁਤ ਧੰਨਵਾਦ।
ਸੋ ਇਹ ਸਨ ਡਾਕਟਰ ਹਰਸ਼ਿੰਦਰ ਕੌਰ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਔਰਤਾਂ ਜਿੰਨਾ ਤੱਕ ਕੰਮ ਵੱਲ ਨਹੀਂ ਵਧਣਗੀਆਂ, ਉਹਨਾਂ ਤੱਕ ਗੁਲਾਮੀ ਵਾਲੇ ਪਾਸੇ ਜ਼ਰੂਰ ਜੋ ਗੱਲਬਾਤ ਹੋਏਗੀ, ਚਰਚਾ ਹੋਏਗੀ ਕਿ ਬਾਕੀ ਔਰਤਾਂ ਗੁਲਾਮ ਨੇ। ਜੇਕਰ ਉਹਨਾਂ ਨੂੰ ਆਜ਼ਾਦ ਕਰਨਾ ਤਾਂ ਕੰਮ ਦੇਣਾ ਜ਼ਰੂਰੀ ਹੈ। ਕੈਮਰਾਮੈਨ ਵਿਜੇ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।